ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਇੱਕ ਵਾਰ CM Bhagwant Maan ਨੇ ਕਰ ਦਿੱਤਾ ਵੱਡਾ ਐਲਾਨ। 13 ਜੁਲਾਈ ਤੋਂ ਬਾਅਦ ਫਿਰ ਕਰਨ ਜਾ ਰਹੇ ਨੇ ਮੰਤਰੀ ਮੰਡਲ ਦੇ ਵਿੱਚ ਵੱਡਾ ਬਦਲਾਵ ਅਤੇ ਕੌਣ ਹੋਵੇਗਾ ਕੈਬਨਿਟ ਮਿਨਿਸਟਰ ਜਾਂ ਮੰਤਰੀ ਮੰਡਲ ਦਾ ਮੰਤਰੀ। ਅੱਜ ਫਿਰ ਇੱਕ ਵਾਰ ਜਦੋਂ ਭਗਵੰਤ ਮਾਨ ਜਿਮਨੀ ਚੋਣਾਂ ਦਾ ਚੋਣ ਪ੍ਰਚਾਰ ਕਰ ਰਹੇ ਸੀ ਜਲੰਧਰ ਵੈਸਟ ਤੋਂ, ਉਹਨਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਜਲੰਧਰ ਦੇ ਲੋਕ ਮਹਿੰਦਰ ਭਗਤ ਨੂੰ ਜਿਮਨੀ ਚੋਣ ਦੇ ਵਿੱਚ ਭਰਵਾਂ ਹੁੰਗਾਰਾ ਦੇਣਗੇ, it means ਕਿ ਜੇ ਉਹ ਐਮਐਲਏ ਬਣ ਜਾਂਦੇ ਨੇ 13 ਜੁਲਾਈ ਨੂੰ, ਭਗਵੰਤ ਮਾਨ ਨੇ ਜਲੰਧਰ ਦੇ ਲੋਕਾਂ ਨੂੰ ਭਰੋਸਾ ਦਵਾਇਆ ਹੈ ਕਿ ਜਲੰਧਰ ਦੇ ਲੋਕਾਂ ਨੂੰ ਮਿਲੇਗਾ ਨਵਾਂ ਕੈਬਨਿਟ ਮੰਤਰੀ, ਯਾਨੀ ਕਿ ਮਹਿੰਦਰ ਸਿੰਘ ਭਗਤ ਜਿਹੜੇ ਨੇ, ਜੇਕਰ ਉਹ ਜਿਮਨੀ ਚੋਣ ਜਿੱਤਦੇ ਨੇ ਹਲਕਾ ਜਲੰਧਰ ਵੈਸਟ ਤੋਂ 13 ਜੁਲਾਈ ਨੂੰ, ਕਿਉਂਕਿ 13 ਜੁਲਾਈ ਨੂੰ ਨਤੀਜੇ ਆਉਣਗੇ ਜਿਮਨੀ ਚੋਣਾਂ ਦੇ, ਪੰਜਾਬ ਤੋਂ ਇਲਾਵਾ ਭਾਰਤ ਦੇ 8 ਹੋਰ ਵੀ ਸੂਬੇ ਨੇ। ਅੱਜ ਬੜਾ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਇੱਕ ਤਾਂ ਤੁਹਾਨੂੰ ਵਿਧਾਇਕ ਮਿਲੇਗਾ, ਪਲੱਸ ਜਲੰਧਰ ਦੇ ਲੋਕਾਂ ਨੂੰ ਕੈਬਨਿਟ ਮਿਨਿਸਟਰ ਵੀ ਮਿਲੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਲਈ ਉਹਨੇ ਸਾਰੇ ਹੀ ਜਲੰਧਰ ਵਾਸੀਆਂ, ਹਲਕਾ ਜਲੰਧਰ ਦੇ ਲੋਕਾਂ ਨੂੰ ਰਿਕੁਐਸਟ ਕੀਤੀ ਕਿ ਇਹ ਹੁਣ ਤੁਹਾਡੇ ਹੱਥਾਂ ਦੇ ਵਿੱਚ ਹੈ, ਤੁਸੀਂ ਫਤਵਾ ਮਹਿੰਦਰ ਭਗਤ ਨੂੰ ਦੇਣਾ ਚਾਹੁੰਦੇ ਹੋ ਜਾਂ ਨਹੀਂ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਇਹਨਾਂ ਨੇ ਪੰਜਾਬ ਦਾ ਬਿਲਕੁਲ ਕੁਝ ਵੀ ਨਹੀਂ ਸਵਾਰਨਾ, ਇਹਨਾਂ ਨੇ ਪੰਜਾਬ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਘਾਣ ਕਰਨਾ ਹੈ। ਦੂਜੇ ਪਾਸੇ ਉਹਨਾਂ ਨੇ ਸੁਖਬੀਰ ਬਾਦਲ ਤੇ ਵੀ ਤੰਜ ਕੱਸੇ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਦੀ ਆਪਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਬਟ ਫਿਰ ਵੀ ਉਹ ਜਿਹੜੀ ਵੋਟ ਮੰਗ ਰਹੇ ਨੇ, ਉਹ ਮੰਗ ਰਹੇ ਨੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਲਖਵਿੰਦਰ ਲਾਖਾ ਲਈ। ਕਾਂਗਰਸ ਤੇ ਵੀ ਉਹਨਾਂ ਤੰਜ ਕੱਸੇ। ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਸ਼ੀਤਲ ਅੰਗੁਰਾਲ ਜਿਹੜਾ ਬਾਗੀ ਹੋ ਗਿਆ ਸੀ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਉਹਦੀ ਇਮਾਨਦਾਰੀ ਤੇ ਵੀ ਬੜੇ ਵੱਡੇ ਸਵਾਲ ਕੀਤੇ ਅਤੇ ਅੱਜ ਇੱਕ ਬੜਾ ਵੱਡਾ ਐਲਾਨ ਕਰ ਦਿੱਤਾ ਹੈ ਭਗਵੰਤ ਮਾਨ ਸੀਐਮ ਸਾਹਿਬ ਨੇ ਕਿ ਜੇਕਰ ਮਹਿੰਦਰ ਭਗਤ ਇੱਥੋਂ ਵਿਧਾਨ ਸਭਾ ਦੀ ਚੋਣ ਜਿੱਤਦੇ ਨੇ ਐਜ਼ ਏ ਜਿਮਨੀ ਚੋਣ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਲੰਧਰ ਨੂੰ ਮਿਲੇਗਾ ਇੱਕ ਕੈਬਨਿਟ ਮੰਤਰੀ। ਇਸ ਖਬਰ ਨੂੰ ਸੁਣਦਿਆਂ ਲੋਕਾਂ ਨੇ ਤਾੜੀਆਂ ਵੀ ਵਜਾਈਆਂ ਅਤੇ ਲੋਕਾਂ ਨੇ ਭਰਵਾਂ ਭਰੋਸਾ ਦਵਾਇਆ ਸੀਐਮ ਸਾਹਿਬ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਵੱਡਾ ਭਾਰੀ ਮਤਦਾਨ ਕਰਕੇ ਅਸੀਂ ਮਹਿੰਦਰ ਸਿੰਘ ਭਗਤ ਨੂੰ ਹਰੀ ਝੰਡੀ ਦਿਖਾਵਾਂਗੇ, ਯਾਨੀ ਕਿ ਅਸੀਂ ਇੱਥੋਂ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਾਂਗੇ। ਇਸ ਲਈ ਅੱਜ ਭਗਵੰਤ ਮਾਨ ਨੇ ਭਾਰਤੀ ਜਨਤਾ ਪਾਰਟੀ, ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਮੇਨ ਲੀਡਰਾਂ ਉੱਤੇ ਤੰਜ ਵੀ ਕੱਸੇ। ਲੇਕਿਨ ਦਿਨ ਬਰ ਦਿਨ ਵੇਖੀਏ ਤੇ ਕਿਉਂਕਿ ਮੌਜੂਦਾ ਸਰਕਾਰ ਜੋ ਆਮ ਆਦਮੀ ਪਾਰਟੀ ਸਰਕਾਰ ਹੈ, ਜਿਹੜਾ ਵੋਟ ਬੈਂਕ ਹੈ ਉਹ ਦਿਨ ਬਰ ਦਿਨ ਜਿਹੜਾ ਜੁੜਦਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਦਾ ਜਲੰਧਰ ਵੈਸਟ ਤੋਂ। ਧੰਨਵਾਦ।